ਦਮੋਰੀਆ ਪੁੱਲ ਬਿਨ ਨਾਗਾ, ਇੱਥੋਂ ਦੀ ਲੈ ਕੇ ਬੁੱਢੇ ਨਾਲੇ ਦੀ ਪੁਲੀ ਤੱਕ ਬਿਨ ਨਾਗਾ ਰੋਜ਼ ਖੋਹਾਂ ਹੁੰਦੀਆਂ। ਆਮ ਪਬਲਿਕ ਦਾ ਹਾਲ ਦੇਖੋ, ਇਸ ਵਿਚਾਰੇ ਦੀਆਂ ਦੋਨੋਂ ਲੱਤਾਂ ਵੱਢੀਆਂ ਗਈਆਂ ਤੇ ਹੱਥ ਦਾ ਹਾਲ ਦੇਖੋ। ਅੱਜ ਦਮੋਰੀਆ ਪੁੱਲ ਲੁਧਿਆਣਾ ਇੱਕ ਰੇਲ ਯਾਤਰੀ ਟ੍ਰੇਨ ਤੇ ਸਫ਼ਰ ਕਰ ਰਿਹਾ ਸੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਖੋਹਬਾਜ਼ਾਂ ਨੇ ਟ੍ਰੇਨ ਤੋਂ ਬੰਦੇ ਦਾ ਮੋਬਾਈਲ ਖੋਹਿਆ। ਉਸ ਵਿਚਾਰੇ ਨੇ ਆਪਣਾ ਮੋਬਾਈਲ ਬਚਾਉਣ ਲਈ ਮਗਰ ਛਾਲ ਮਾਰੀ, ਜਿਸ ਕਰਕੇ ਉਹਦੀਆਂ ਦੇਖੋ ਦੋਨੋਂ ਲੱਤਾਂ ਵੱਢੀਆਂ ਗਈਆਂ ਟ੍ਰੇਨ ਦੇ ਥੱਲੇ ਆਉਣ ਨਾਲ। ਨਾਲੇ ਉਹਦਾ ਹੱਥ ਦਾ ਹਾਲ ਦੇਖੋ। ਖੋਹਬਾਜ਼ਾਂ ਦੇ ਇੰਨੇ ਹੌਸਲੇ ਬੁਲੰਦ ਹੈ, ਸਰਕਾਰ ਆਪਣੀ ਨਾ ਨੀਂਦ ਤੋਂ ਜਾਗ ਰਹੀ ਹੈ, ਨਾ ਕੋਈ ਕਾਰਵਾਈ ਕਰ ਰਹੀ। ਦਮੋਰੀਆ ਪੁੱਲ ਬਿਨ ਨਾਗਾ, ਇੱਥੋਂ ਦੀ ਲੈ ਕੇ ਬੁੱਢੇ ਨਾਲੇ ਦੀ ਪੁਲੀ ਤੱਕ ਬਿਨ ਨਾਗਾ ਰੋਜ਼ ਖੋਹਾਂ ਹੁੰਦੀਆਂ। ਪ੍ਰਸ਼ਾਸਨ ਆਪਣੀ ਕੁੰਭਕਰਨੀ ਨੀਂਦ ਤੋਂ ਨਾ ਜਾਗਣ ਦਾ ਨਾਮ ਲੈ ਰਿਹਾ। ਆਮ ਪਬਲਿਕ ਦਾ ਹਾਲ ਦੇਖੋ, ਇਸ ਵਿਚਾਰੇ ਦੀਆਂ ਦੋਨੋਂ ਲੱਤਾਂ ਵੱਢੀਆਂ ਗਈਆਂ ਤੇ ਹੱਥ ਦਾ ਹਾਲ ਦੇਖੋ। ਹਾਲੇ ਤੱਕ ਵੀ ਉਡੀਕ ਪਤਾ ਨਹੀਂ ਕਿਹਦੀ ਹੋ ਰਹੀ ਹੈ। भाई साहब, आपका शुभ नाम? आपका नाम? कहाँ से हो आप? ਬਰੇਲੀ ਤੋਂ ਅਮਨ ਜੀ ਆ ਰਹੇ ਸੀ। ਹੱਥ ਦਾ ਹਾਲ ਦੇਖਿਆ ਜਾਵੇ। ਤੁਹਾਡਾ ਮੋਬਾਈਲ ਖੋਇਆ ਭਾਈ ਸਾਹਿਬ?
ਖੋਇਆ ਸੀ ਭਾਈ। ਉਹ ਕਹਿੰਦਾ ਐਂਬੂਲੈਂਸ ਲਿਆਓ, ਮੈਨੂੰ ਲੈ ਚਲੋ।
ਇਹਦਾ ਐਂਬੂਲੈਂਸ ਮੰਗਾ ਲਓ।